ਸਰ, ਮੇਰੀ ਬੇਟੀ ਨੂੰ ਤਿੰਨ ਦਿਨ ਹੋ ਗਏ ਗਾਇਬ ਹੋਈ ਨੂੰ। ਸਾਨੂੰ ਪੁਲਿਸ ਵਾਲਿਆਂ ਨੇ ਕੋਈ ਇਨਸਾਫ ਨਹੀਂ ਦਿੱਤਾ ਜੀ।
ਕਿੱਥੇ ਉਹ ਗਾਇਬ ਹੋਈ ਹੈ ਬੇਟੀ ਤੁਹਾਡੀ?
ਸਲਾਬਤਪੁਰੋਂ ਜੀ, ਸਕੂਲ ਜਾਈ ਸੀ, ਛੱਡ ਕੇ ਆਂਦੀ ਆ, ਉਦੋਂ ਬਾਅਦ ਸਾਨੂੰ ਕੋਈ ਪਤਾ ਨਹੀਂ ਉਹਦੇ ਨਾਲ ਕੀ ਹੋਇਆ, ਕੀ ਨਹੀਂ ਹੋਇਆ।
ਕਿਹੜੀ ਕਲਾਸ 'ਚ ਪੜ੍ਹਦੀ ਸੀ?
ਪਲੱਸ ਟੂ ਚ ਪੜ੍ਹ ਰਹੀ ਹੈ ਜੀ ਉਹ।
ਕਿੰਨੀ ਉਮਰ ਹੈ?
ਸਤਾਰਵਾਂ ਲੱਗਿਆ ਵਾ ਜੀ ਹਜੇ ਉਹਨੂੰ।
ਤੇ ਇਤਲਾਹ ਦਿੱਤੀ, ਕੀ ਕਹਿੰਦਾ ਪੁਲਿਸ ਪ੍ਰਸ਼ਾਸਨ?
ਪੁਲਿਸ ਵਾਲਿਆਂ ਨੇ ਜੀ ਕੱਲ੍ਹ ਦੇ ਅਸੀਂ ਰਪਟ ਲਿਖਾਈ ਜਾਂਦੇ, ਕੋਈ ਨਿਆਂ ਨਹੀਂ ਉੱਤਰ ਦੇ ਰਹੇ ਸਾਨੂੰ, ਲਿਖ ਲੈਂਦੇ ਆ ਬਸ। ਅੱਜ ਵੀ ਸਾਡਾ ਪਰਚਾ ਦਰਜ ਕਰਕੇ ਜਮ੍ਹਾਂ ਸਾਰਾ ਕੁਛ ਲਿਖਾ ਕੇ ਐਟ ਏ ਟਾਈਮ ਸਾਨੂੰ ਨਹੀਂ ਪਤਾ ਕਿਹਨਾਂ ਦਾ ਫੋਨ ਆਇਆ, ਕਿਹਨਾਂ ਦਾ ਨਹੀਂ ਆਇਆ, ਬਸ ਸਾਨੂੰ ਵਾਪਸ ਮੋੜ।
ਕੀ ਕਹਿੰਦੇ?
ਕੁਛ ਵੀ ਨਹੀਂ ਕਿਹਾ ਜੀ, ਬਸ ਸਾਨੂੰ ਕਹਿੰਦੇ ਐਸ ਐਚ ਓ ਕੋਲ ਜਾਓ ਤੁਸੀਂ, ਬਸ ਇੰਨੀ ਗੱਲ ਕਹਿ ਕੇ ਸਾਨੂੰ ਬਾਹਰ ਕਰਤਾ ਉਹਨਾਂ ਨੇ।
ਮੈਨੂੰ ਮੇਰੀ ਭੈਣ ਦਾ ਇਨਸਾਫ ਚਾਹੀਦਾ ਜੀ। ਉਹਨੂੰ ਤਿੰਨ ਦਿਨ ਹੋ ਗਏ ਲਾਪਤਾ ਹੋਏ ਨੂੰ, ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰ ਰਹੇ, ਸਾਨੂੰ ਉਸੇ ਪੈਸੇ ਸਾਨੂੰ ਵਾਪਸ ਮੋੜ ਦਿੰਦੇ ਪੁੱਠੇ ਪੈਰੀਂ।
ਕਿਹੜੇ ਥਾਣੇ ਦੇ ਰਿਪੋਰਟ ਪਾਈ ਹੈ?
ਆਹ ਦਿਆਲਪੁਰਾ ਜੀ, ਅੱਜ ਐਸ ਐਚ ਓ ਨੇ ਖੁੱਲ੍ਹ ਰਪਟ ਲਿਖੀ ਆ, ਪਰਚਾ ਦਰਜ ਕੀਤਾ, ਬਟ ਉਹਨੇ ਸਾਈਨ ਕਰਨ ਐਨ ਮੌਕੇ 'ਤੇ ਪਤਾ ਨਹੀਂ ਕਿਹਦਾ ਫੋਨ ਆ ਗਿਆ, ਉਸ ਸਾਨੂੰ ਨਹੀਂ ਪਤਾ, ਉਹਨਾਂ ਨੇ ਸਾਨੂੰ ਪੁੱਠੇ ਪੈਰ ਮੋੜ 'ਤੇ ਕਹਿੰਦੇ ਐਸ ਐਚ ਓ ਕੋਲ ਜਾ ਕੇ ਆਓ। ਅਤੇ ਸਾਨੂੰ ਇਨਸਾਫ ਚਾਹੀਦਾ, ਨਹੀਂ ਤਾਂ ਸਾਡੀ ਇੱਥੋਂ ਲਾਸ਼ ਵਾਪਸ ਆਊਗੀ।